ਅਗਰਸੈਨ ਇੰਟਰਨੈਸ਼ਨਲ ਪਬਲਿਕ ਸਕੂਲ 'ਚ ਸਾਲਾਨਾ ਨਤੀਜਾ ਘੋਸ਼ਿਤ ਕੀਤੇ ਗਏ ਤੇ ਇਨਾਮ ਵੰਡ ਸਮਾਰੋਹ ਵਿੱਚ ਕੈਬਨਿਟ ਮੰਤਰੀ ਚੇਤਨ ਸਿੰਘ ਜੋੜੇ ਮਾਜਰਾ ਨੇ ਸ਼ਿਰਕਤ ਕੀਤੀ। ਇਸ ਮੌਕੇ ਅਗਰਸੈਨ ਇੰਟਰਨੈਸ਼ਨਲ ਸਕੂਲ ਦੇ ਪ੍ਰਧਾਨ ਮਦਨ ਮਿੱਤਲ ਤੋਂ ਇਲਾਵਾ ਸਮੂਹ ਮੈਂਬਰ ਹਾਜ਼ਰ ਸਨ। ਸਕੂਲ ਦੇ ਪ੍ਰਿੰਸੀਪਲ ਅਨੁਰੁੱਧ ਗਰਗ ਨੇ ਸਾਲਾਨਾ ਰਿਪੋਰਟ ਪੜ੍ਹ ਕੇ ਸਕੂਲ ਦੀਆਂ ਸਾਲਾਨਾ ਗਤੀਵਿਧੀਆਂ ਬਾਰੇ ਜਾਣੂ ਕਰਵਾਇਆ। ਇਸ ਦੌਰਾਨ ਕੈਬਨਿਟ ਮੰਤਰੀ ਨੇ ਜਿੱਥੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ, ਉੱਥੇ ਹੀ ਉਹਨਾਂ ਨੇ ਸਕੂਲ ਦੀ ਸ਼ਲਾਘਾ ਕਰਦਿਆਂ ਵਿਦਿਆਰਥੀਆਂ ਨੂੰ ਉੱਚ ਸਿੱਖਿਆ ਹਾਸਲ ਕਰਵਾਉਣ ਲਈ ਮਾਪਿਆਂ ਨੂੰ ਸੁਨੇਹਾ ਦਿੱਤਾ। ਕੈਬਨਿਟ ਮੰਤਰੀ ਨੇ ਕਿਹਾ ਕਿ ਈਡੀ ਵੱਲੋਂ ਤੰਗ ਪਰੇਸ਼ਾਨ ਕਰਨ ਤੋਂ ਬਾਅਦ ਧੱਕੇ ਨਾਲ ਬੀਜੇਪੀ ਵਿੱਚ ਲੋਕ ਸ਼ਾਮਲ ਕੀਤੇ ਜਾ ਰਹੇ ਹਨ, ਜਿਸ ਦਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਲੋਕਾਂ ਵੱਲੋਂ ਜਵਾਬ ਦਿੱਤਾ ਜਾਵੇਗਾ। ਐਕਸਾਈਜ਼ ਪਾਲਿਸੀ ਬਾਰੇ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਐਕਸਾਈਜ਼ ਪਾਲਿਸੀ ਦੇ ਨਾਲ ਪੰਜਾਬ ਨੂੰ ਦਸ ਹਜ਼ਾਰ ਕਰੋੜ ਰੁਪਏ ਦਾ ਫਾਇਦਾ ਹੋਇਆ ਹੈ। ਜਾਖੜ ਤਾਂ ਪੰਜਾਬ ਸਰਕਾਰ ਨੂੰ ਬਦਨਾਮ ਕਰਨ 'ਚ ਲੱਗਾ ਹੋਇਆ ਹੈ। ਵੋਟਾਂ ਦੇ ਟਾਈਮ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵਿੱਚ ਸ਼ਾਮਲ ਹੋਣਾ ਇਹ ਇੱਕ ਆਮ ਜਿਹੀ ਗੱਲ ਬਣ ਕੇ ਰਹਿ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ। ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਦਿੱਲੀ ਵਿੱਚ ਕੱਲ੍ਹ ਹੋਣ ਜਾ ਰਹੀ ਰੈਲੀ ਵਿੱਚ ਪੰਜਾਬ ਤੋਂ ਲੱਖਾਂ ਲੋਕ ਸ਼ਾਮਲ ਹੋਣਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਤੇ ਅੱਜ ਮੈਨੂੰ ਖੁਸ਼ੀ ਹੈ ਕਿ ਅੱਜ ਅਸੀਂ ਇਸੀ ਮੰਚ ਤੋਂ ਸਾਡੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਛੇਵੀਂ ਕਲਾਸ ਤੋਂ ਲੈ ਕੇ ਸੱਤਵੀਂ, ਅੱਠਵੀਂ, ਨੌਵੀਂ ਪਲੱਸ ਵਨ ਕਲਾਸਿਸ ਦਾ ਰਿਜ਼ਲਟ ਡਿਕਲੇਅਰ ਕਰਨ ਜਾ ਰਹੇ ਹਾਂ। ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਪਿਛਲੇ
ਮਤਲਬ ਇਹੀ ਹੈ, ਜਿਹੜਾ ਕਿਸੇ ਸਟੇਟ ਦੇ ਮੁੱਖ ਮੰਤਰੀ ਨੂੰ ਜਿਹੜਾ ਅਰੈਸਟ ਕਰਨਾ, ਇਹ ਕਿਤੇ ਨਾ ਕਿਤੇ ਜਿਹੜੀ ਵੋਟ ਨੂੰ ਪ੍ਰਭਾਵਿਤ ਕਰਨ ਵੱਲ ਜਿਹੜਾ ਇਸ਼ਾਰਾ ਯੂਐਨਓ ਵੱਲੋਂ ਕੀਤਾ ਗਿਆ, ਕਿਉਂਕਿ ਇੱਕ ਦਬਾਅ ਦੇ ਵਿੱਚ ਜਿਹੜਾ ਵੋਟਾਂ ਨੇ ਉਹਨਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਜਿਹੜਾ ਈਡੀ ਦਾ ਸਹਾਰਾ ਲੈ ਕੇ ਬੀਜੇਪੀ ਵੱਲੋਂ ਕੀਤਾ ਜਾ ਰਿਹਾ, ਜਿਹੜਾ ਅਤੀ ਨਿੰਦਨੀय ਹੈ। ਕਿਉਂਕਿ ਇਹ ਜੋ ਇਲੈਕਸ਼ਨ ਦਾ ਟਾਈਮ ਆ, ਉਦੋਂ ਈਡੀ ਕੱਢ ਕੇ ਦੇਖੋ ਕਿਵੇਂ ਜ਼ੋਰ ਜ਼ਬਰਦਸਤੀ ਨਾਲ ਜਿਹੜੇ ਹੈਗੇ ਲੀਡਰਾਂ ਨੂੰ ਜਿਹੜਾ ਬੀਜੇਪੀ ਦੇ ਵਿੱਚ ਜੁਆਇਨ ਕਰਾਇਆ ਜਾ ਰਿਹਾ, ਜਿਹੜਾ ਕਿਤੇ ਨਾ ਕਿਤੇ ਸਾਡੇ ਜਿਹੜਾ ਲੋਕਤੰਤਰ ਵਾਸਤੇ ਉਹ ਬਹੁਤ ਇੱਕ ਮਤਲਬ ਕਿ ਖਤਰਨਾਕ ਜਿਹੜਾ ਸਾਬਤ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਜਿਸ ਤਰ੍ਹਾਂ ਆਇਆ ਰਾਮ ਗਿਆ ਰਾਮ ਚੱਲ ਰਹੀ ਹੈ, ਆਪਣੇ ਦੋ ਐਮਪੀ ਮੈਂਬਰ ਪਾਰਲੀਮੈਂਟ ਜਲੰਧਰ ਤੇ ਐਮਐਲਏ ਚਲੇ ਗਏ, ਛੱਡ ਗਏ ਬੀਜੇਪੀ।
ਦੇਖੋ, ਉਹ ਜਦੋਂ ਵੀ ਕੋਈ ਇਲੈਕਸ਼ਨ ਦਾ ਦੌਰ ਚੱਲਦਾ ਤਾਂ ਉਦੋਂ ਜਿਹੜਾ ਕਿਸੇ ਨੇ ਉੱਧਰ ਜਾਣਾ, ਕਿਸੇ ਉਹਨੇ ਉੱਧਰੋਂ ਇੱਧਰ ਆਉਣਾ, ਇਹ ਤਾਂ ਲਗਾਤਾਰ ਚੱਲਦਾ ਹੀ ਰਹਿੰਦਾ। ਬਾਕੀ ਜਿਹੜਾ ਬੰਦਾ ਸਟੇਬਲ ਰਹਿੰਦਾ ਉਹ ਹਮੇਸ਼ਾ ਅੱਗੇ ਵੱਧਦਾ।
ਜਾਖੜ ਕਹਿੰਦੇ ਜੀ, ਜਾਖੜ ਜੀ ਵੀ ਐਕਸਾਈਜ਼ ਪਾਲਿਸੀ ਜੋ ਦਿੱਲੀ ਸੀ ਉਹ ਪੰਜਾਬ 'ਚ ਇੱਥੇ ਵੀ ਘਪਲੇ ਹੋਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਵੈਸੇ ਤਾਂ ਐਕਸਾਈਜ਼ ਪਾਲਿਸੀ 'ਚ ਘਪਲਾ ਹੋਇਆ ਨਹੀਂ। ਪੰਜਾਬ ਦੇ ਵਿੱਚ ਵੀ ਐਤਕੀ ਦਾ ਜਿਹੜਾ ਰੈਵਨਿਊ ਆ ਦਸ ਹਜ਼ਾਰ ਕਰੋੜ ਤੋਂ ਉੱਤੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਪਿਛਲੀਆਂ ਸਰਕਾਰਾਂ ਨੂੰ, ਉਹ ਪੰਜਾਬ ਦੇ ਵਿੱਚ ਦੱਸਣ ਕਿ ਕਿੰਨਾ ਰੈਵਨਿਊ ਉਹਨਾਂ ਨੇ ਇਕੱਤਰਿਤ ਕੀਤਾ।
ਇਹ ਪਹਿਲੀ ਸਰਕਾਰ ਹੈ ਜਿਹੜੀ ਰੈਵਨਿਊ ਦਸ ਹਜ਼ਾਰ ਕਰੋੜ ਦੇ ਪਲੱਸ ਲੈ ਕੇ ਜਾ ਰਹੀ ਹੈ ਔਰ ਉਸੇ ਤਰਜ਼ ਤੇ ਦਿੱਲੀ ਦੇ ਵਿੱਚ ਜਿਹੜੀ ਐਕਸਾਈਜ਼ ਪਾਲਿਸੀ ਆ, ਉਹ 'ਚ ਚੰਗਾ ਜਿਹੜਾ ਹੈਗਾ ਪ੍ਰੋਫਿਟ ਸਰਕਾਰ ਨੂੰ ਜਿਹੜਾ ਮਿਲਿਆ, ਰੈਵਨਿਊ ਮਿਲਿਆ। ਦਿੱਲੀ ਦੇ ਵਿੱਚ ਸਰਕਾਰ ਇੰਨੀਆਂ ਲੋਕਾਂ ਨੂੰ ਸਹੂਲਤਾਂ ਦੇਣ ਦੇ ਬਾਵਜੂਦ ਵੀ ਜਿਹੜੀ ਵਾਧੇ 'ਚ ਜਾ ਰਹੀ ਆ, ਬਜਟ ਵਾਧੇ 'ਚ ਜਾ ਰਿਹਾ, ਤਾਂ ਉਹਦਾ ਮਤਲਬ ਕੀ ਹੈ? ਇਮਾਨਦਾਰ ਸਰਕਾਰ। ਇਹ ਕਿਤੇ ਨਾ ਕਿਤੇ ਬੀਜੇਪੀ ਨੂੰ ਹਜ਼ਮ ਨਹੀਂ ਆ ਰਿਹਾ, ਕੇਂਦਰ ਨੂੰ ਹਜ਼ਮ ਨਹੀਂ ਆ ਰਿਹਾ, ਕਿਉਂਕਿ ਕੇਂਦਰ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਸਰਕਾਰ ਹੋਣ ਦੇ ਬਾਵਜੂਦ ਦਿੱਲੀ ਦੇ ਵਿੱਚ ਜਿਹੜੀ ਯੂਨੀਅਨ ਟੈਰੀਟਰੀ ਆ, ਉਹਦੇ ਵਿੱਚ ਉਹ ਆਪਣੀ ਸਰਕਾਰ ਨਹੀਂ ਬਣਾ ਸਕੇ। ਇਸ ਕਰਕੇ ਦਹੱਥੜੇ ਮਾਰਦੇ ਫਿਰਦੇ ਨੇ। ਸੋ ਇਸ ਕਰਕੇ ਉਹਨਾਂ ਦੇ ਹੱਥ ਆਉਣਾ ਕੁਛ ਨਹੀਂ ਹੈਗਾ। ਦਿੱਲੀ ਦੇ ਲੋਕ ਵੀ ਜਾਗਰੂਕ ਨੇ, ਦੇਸ਼ ਦੇ ਲੋਕ ਵੀ ਜਾਗਰੂਕ ਨੇ। ਜੋ ਈਡੀ ਦੇ ਨਾਂ 'ਤੇ ਲੋਕਾਂ ਨੂੰ ਹੈਰਾਨ ਕੀਤਾ ਜਾ ਰਿਹਾ, ਲੋਕਾਂ ਨੂੰ ਧਮਕਾ ਧਮਕਾ ਕੇ ਜੁਆਇਨ ਕੀਤਾ ਜਾ ਰਿਹਾ ਬੀਜੇਪੀ ਦੇ ਵਿੱਚ, ਉਹ ਕਿਤੇ ਨਾ ਕਿਤੇ ਇਸ ਪਾਸੇ ਵੱਲ ਇਸ਼ਾਰਾ ਕਰਦਾ ਕਿ ਇਹ ਜਿਹੜੀ ਰਾਜਨੀਤੀ ਹੈ, ਇਹ ਧੱਕੇ ਦੀ ਰਾਜਨੀਤੀ ਜਿਹੜੀ ਬੀਜੇਪੀ ਅਪਣਾ ਰਹੀ ਹੈ। ਮੈਂ ਸਭ ਤੋਂ ਪਹਿਲਾਂ ਜਿਹੜੇ ਬੱਚਿਆਂ ਦੇ ਰਿਜ਼ਲਟ ਆਏ ਨੇ, ਜਿਨ੍ਹਾਂ ਨੇ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਲਈਆਂ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਅਗਰਸੈਨ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ, ਇੱਥੇ ਦਾ ਜਿਹੜਾ ਰਿਜ਼ਲਟ ਹੈ ਹੰਡਰਡ ਪਰਸੈਂਟ ਆਇਆ। ਸੋ ਸਾਰੇ ਬੱਚਿਆਂ ਨੂੰ, ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਬਾਦ। ਸਾਰੇ ਸਕੂਲ ਦੇ ਜਿਹੜੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਮੁਬਾਰਕਬਾਦ, ਪ੍ਰਿੰਸੀਪਲ ਸਾਹਿਬ ਨੂੰ ਮੁਬਾਰਕਬਾਦ ਔਰ ਜਿਹੜੀ ਅਗਰ ਅਗਰਵਾਲ ਸਭਾ ਦੀ ਜਿਹੜੀ ਕਮੇਟੀ ਹੈ, ਉਹਨਾਂ ਨੂੰ ਮੁਬਾਰਕਬਾਦ, ਸਾਰੀ ਟੀਮ ਨੂੰ ਮੁਬਾਰਕਬਾਦ ਹੈ ਕਿ ਜਿਨ ਜਿਹੜਾ ਸਕੂਲ ਦੇ ਵਿੱਚ ਚੰਗੇ ਟੀਚਰ ਸਾਹਿਬਾਨ ਪੜ੍ਹਾ ਰਹੇ ਨੇ ਔਰ ਬੱਚੇ ਉੱਚ ਤਾਲੀਮ ਜਿਹੜੀ ਹਾਸਲ ਕਰ ਰਹੇ ਨੇ, ਜਿਹਦੇ ਨਾਲ ਆਪਣਾ ਭਵਿੱਖ ਬਣਾਉਣ ਵਾਸਤੇ ਉਹਨਾਂ ਨੇ ਜਿਹੜਾ ਪੜ੍ਹਾਈ ਕਰ ਰਹੇ ਨੇ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਇਸ ਸਕੂਲ ਦੇ ਵਿੱਚੋਂ ਜਿਹੜੇ ਬੱਚੇ ਨਿਕਲ ਕੇ ਜਾਣਗੇ, ਉਹ ਚੰਗੀਆਂ ਪੋਜੀਸ਼ਨਾਂ ਲੈਣਗੇ ਦੇਸ਼ ਦੇ ਵਿੱਚ।
ਕੱਲ੍ਹ ਨੂੰ ਆਪ ਪਾਰਟੀ ਕੇਜਰੀਵਾਲ ਜੀ ਦੇ ਲਈ ਜਿਸ ਤਰ੍ਹਾਂ ਅਭਿਆਨ ਚਲਾਇਆ, ਕੱਲ੍ਹ ਨੂੰ ਦਿੱਲੀ 'ਚ ਪ੍ਰਦਰਸ਼ਨ ਹੋਣ ਜਾ ਰਿਹਾ ਹੈ, ਪੰਜਾਬ ਤੋਂ ਕਿੰਨੇ ਕੁ ਵਰਕਰ?
ਘੱਟੋ ਘੱਟ ਪੰਜ ਸੌ ਤੋਂ ਲੈ ਕੇ ਹਜ਼ਾਰ ਤੱਕ ਜਿਹੜੇ ਵਰਕਰ ਨੇ ਜਿਹੜੇ ਦਿੱਲੀ ਦੇ ਵਿਖੇ ਜਾ ਰਹੇ ਨੇ, ਲੱਖਾਂ ਦਾ ਲੋਕਾਂ ਦਾ ਉੱਥੇ ਇਕੱਠ ਜਿਹੜਾ ਹੋਣਾ, ਕਿਉਂਕਿ ਕੇਂਦਰ ਵੱਲੋਂ ਜੋ ਬੀਜੇਪੀ ਵੱਲੋਂ ਜੋ ਸ਼ੜਯੰਤਰ ਰਚਿਆ ਜਾ ਰਿਹਾ, ਇੱਕ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦਬਕਾ ਕੇ ਜਿਹੜਾ ਅਰੈਸਟ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਦੇ ਵਿੱਚ ਅੱਜ ਤੱਕ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਅਰੈਸਟ ਕੀਤੇ ਹੋਏ ਨੇ, ਉਹਨਾਂ ਦੇ ਖਿਲਾਫ ਕੋਈ ਕੇਸ ਆਪਣਾ ਕੁਛ ਸਬੂਤ ਨਹੀਂ ਮਿਲ ਸਕੇ, ਕੁਛ ਨਿਕਲਿਆ ਕੁਛ ਨਹੀਂ। ਫਿਰ ਵੀ ਕਿਤੇ ਨਾ ਕਿਤੇ ਜਿਹੜੀ ਵੋਟਾਂ ਜਿਹੜੀਆਂ ਹੁਣ ਆ ਰਹੀਆਂ ਦੋ ਹਜ਼ਾਰ ਚੌਵੀ ਦੀਆਂ, ਉਹਨਾਂ ਤੋਂ ਲੋਕਾਂ ਨੂੰ ਦਬਕਾਉਣ ਵਾਸਤੇ ਜਿਹੜੇ ਹੱਥਕੰਡੇ ਨੇ ਉਹ ਬੀਜੇਪੀ ਵੱਲੋਂ ਅਪਣਾਏ ਜਾ ਰਹੇ ਨੇ।
ਜਿਸ ਤਰ੍ਹਾਂ ਯੂਐਨਓ ਵੱਲੋਂ ਆਹ ਸਵਾਲ ਉਠਾਇਆ ਗਿਆ।